ਕਿ ਅੱਜ ਸਾਰਿਆਂ ਦਾ ਜ਼ੋਰ, ਜਿਹੜੇ ਮੇਰੇ ਵਰਗੇ ਵੀ ਨੇ। ਮੈਂ ਸਟੇਜ ਤੋਂ ਓਪਨਲੀ ਕਹਿਣਾ, ਚੀਮਾ ਸਾਹਿਬ, ਗਰੇਵਾਲ ਸਾਹਿਬ ਆਏ ਨੇ ਸਾਡੇ, ਸਰਦਾਰ ਮਹੇਸ਼ਇੰਦਰ ਗਰੇਵਾਲ ਸਾਹਿਬ, ਮੈਂ ਸਟੇਜ ਤੋਂ ਕਹਿਣਾ ਕਿ ਮੇਰੇ ਵਰਗਾ ਬੰਦਾ ਵੀ, ਮੇਰੇ ਵਰਗੇ ਹੋਰ ਹਜ਼ਾਰਾਂ ਜਿਹੜੇ ਪੂਰਨ ਸਿੱਖ ਨਹੀਂ, ਅੱਜ ਸ਼੍ਰੋਮਣੀ ਕਮੇਟੀ ਤੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਂਗਲਾਂ ਚੱਕਦੇ ਨੇ। ਮੈਂ ਸਟੇਜ ਤੋਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰਨੀ ਹੈ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਨੀ ਹੈ, ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੋਟਾਂ ਦੇ ਕਾਬਲ ਹੋ, ਫਿਰ ਉਸ ਤੋਂ ਬਾਅਦ ਗੱਲ ਕਰਿਓ। ਅੱਜ ਸਾਰੀ ਤਾਕਤਾਂ ਦਾ ਜ਼ੋਰ ਪੰਜਾਬ ਦੇ ਵਿੱਚ ਨਫ਼ਰਤ, ਸ਼ਾਂਤੀ, ਭਾਈਚਾਰਕ ਸਾਂਝ, ਇਹਨੂੰ ਜਿਹੜਾ ਖਤਮ ਕਰਨ ਤੇ ਲੱਗਿਆ ਹੋਇਆ। ਨਫ਼ਰਤ ਵਧਾਉਣ ਤੇ ਲੱਗੇ ਨੇ ਤੇ ਪਿਆਰ ਸਤਿਕਾਰ ਘਟਾਉਣ ਤੇ ਲੱਗੇ ਹੋਏ ਨੇ। ਸੰਤ ਲੌਂਗੋਵਾਲ ਜੀ ਦੀ ਇਹ ਭੂਮੀ, ਜਿੱਥੇ ਵੱਡੇ ਵੱਡੇ ਲੀਡਰਾਂ ਨੂੰ, ਵੱਡੀਆਂ ਵੱਡੀਆਂ ਦੇਸ਼ ਦੀਆਂ ਸ਼ਖਸੀਅਤਾਂ ਨੂੰ ਬਹੁਤ ਮਾਣ ਸਤਿਕਾਰ ਮਿਲਿਆ, ਬਹੁਤ ਵੱਡੀ ਕਰਮਾਂ ਵਾਲੀ ਧਰਤੀ ਹੈ ਇਹ, ਕਰਮਾਂ ਵਾਲੀ ਧਰਤੀ। ਮੈਂ ਖੁਦ ਕਿਉਂਕਿ ਇੱਥੇ ਦਾ ਪੜ੍ਹਿਆ ਤੇ ਆਹ ਲੌਂਗੋਵਾਲ ਦੇ ਵਿੱਚ ਏਸ਼ੀਆ ਦਾ ਸਭ ਤੋਂ ਵੱਡਾ ਕਾਲਜ ਸੰਤ ਲੌਂਗੋਵਾਲ ਇੰਜੀਨੀਅਰਿੰਗ ਕਾਲਜ ਬਣਿਆ ਹੋਇਆ ਹੈ, ਜਿਹੜੀ ਸੰਤਾਂ ਦੀ ਦੇਣ ਹੈ ਤੇ ਵੀ ਸੰਤ ਲੌਂਗੋਵਾਲ ਜੀ ਦੀ ਕੁਰਬਾਨੀ ਦਾ ਸਦਕਾ ਹੈ। ਮੈਂ ਉਸੇ ਕਾਲਜ ਚੋਂ ਪੜ੍ਹ ਕੇ ਤਾਂ ਮੈਂ ਕਹਿਣਾ ਕਿ ਮੇਰੀ ਕਰਮ ਭੂਮੀ ਹੈ ਤੇ ਇਸ ਧਰਤੀ ਤੇ ਜਿਹੜਾ ਨਤਮਸਤਕ ਹੋਣ ਵਾਸਤੇ ਆਇਆ, ਜ਼ਿੰਦਗੀ 'ਚ ਉਹਦੇ ਖਾਲੀ ਝੋਲੀਆਂ ਨਹੀਂ ਗਿਆ, ਹਮੇਸ਼ਾ ਉਹਦੀ ਝੋਲੀ ਭਰੀ ਹੈ, ਚਾਹੇ ਦੇਸ਼ ਦਾ ਕਿੱਡਾ ਮਰਜ਼ੀ ਵੱਡਾ ਨੇਤਾ। ਕਿ ਅੱਜ ਸਾਰਿਆਂ ਦਾ ਜ਼ੋਰ, ਜਿਹੜੇ ਮੇਰੇ ਵਰਗੇ ਵੀ ਨੇ। ਮੈਂ ਸਟੇਜ ਤੋਂ ਓਪਨਲੀ ਕਹਿਣਾ, ਚੀਮਾ ਸਾਹਿਬ, ਗਰੇਵਾਲ ਸਾਹਿਬ ਆਏ ਨੇ ਸਾਡੇ, ਸਰਦਾਰ ਮਹੇਸ਼ਇੰਦਰ ਗਰੇਵਾਲ ਸਾਹਿਬ, ਮੈਂ ਸਟੇਜ ਤੋਂ ਕਹਿਣਾ ਕਿ ਮੇਰੇ ਵਰਗਾ ਬੰਦਾ ਵੀ, ਮੇਰੇ ਵਰਗੇ ਹੋਰ ਹਜ਼ਾਰਾਂ ਜਿਹੜੇ ਪੂਰਨ ਸਿੱਖ ਨਹੀਂ, ਅੱਜ ਸ਼੍ਰੋਮਣੀ ਕਮੇਟੀ ਤੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਂਗਲਾਂ ਚੱਕਦੇ ਨੇ। ਮੈਂ ਸਟੇਜ ਤੋਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰਨੀ ਹੈ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਨੀ ਹੈ, ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੋਟਾਂ ਦੇ ਕਾਬਲ ਹੋ, ਫਿਰ ਉਸ ਤੋਂ ਬਾਅਦ ਗੱਲ ਕਰਿਓ। ਅੱਜ ਸਾਰੀ ਤਾਕਤਾਂ ਦਾ ਜ਼ੋਰ ਪੰਜਾਬ ਦੇ ਵਿੱਚ ਨਫ਼ਰਤ, ਸ਼ਾਂਤੀ, ਭਾਈਚਾਰਕ ਸਾਂਝ, ਇਹਨੂੰ ਜਿਹੜਾ ਖਤਮ ਕਰਨ ਤੇ ਲੱਗਿਆ ਹੋਇਆ। ਨਫ਼ਰਤ ਵਧਾਉਣ ਤੇ ਲੱਗੇ ਨੇ ਤੇ ਪਿਆਰ ਸਤਿਕਾਰ ਘਟਾਉਣ ਤੇ ਲੱਗੇ ਹੋਏ ਨੇ। ਸੰਤ ਲੌਂਗੋਵਾਲ ਜੀ ਦੀ ਇਹ ਭੂਮੀ, ਜਿੱਥੇ ਵੱਡੇ ਵੱਡੇ ਲੀਡਰਾਂ ਨੂੰ, ਵੱਡੀਆਂ ਵੱਡੀਆਂ ਦੇਸ਼ ਦੀਆਂ ਸ਼ਖਸੀਅਤਾਂ ਨੂੰ ਬਹੁਤ ਮਾਣ ਸਤਿਕਾਰ ਮਿਲਿਆ, ਬਹੁਤ ਵੱਡੀ ਕਰਮਾਂ ਵਾਲੀ ਧਰਤੀ ਹੈ ਇਹ, ਕਰਮਾਂ ਵਾਲੀ ਧਰਤੀ। ਮੈਂ ਖੁਦ ਕਿਉਂਕਿ ਇੱਥੇ ਦਾ ਪੜ੍ਹਿਆ ਤੇ ਆਹ ਲੌਂਗੋਵਾਲ ਦੇ ਵਿੱਚ ਏਸ਼ੀਆ ਦਾ ਸਭ ਤੋਂ ਵੱਡਾ ਕਾਲਜ ਸੰਤ ਲੌਂਗੋਵਾਲ ਇੰਜੀਨੀਅਰਿੰਗ ਕਾਲਜ ਬਣਿਆ ਹੋਇਆ ਹੈ, ਜਿਹੜੀ ਸੰਤਾਂ ਦੀ ਦੇਣ ਹੈ ਤੇ ਵੀ ਸੰਤ ਲੌਂਗੋਵਾਲ ਜੀ ਦੀ ਕੁਰਬਾਨੀ ਦਾ ਸਦਕਾ ਹੈ। ਮੈਂ ਉਸੇ ਕਾਲਜ ਚੋਂ ਪੜ੍ਹ ਕੇ ਤਾਂ ਮੈਂ ਕਹਿਣਾ ਕਿ ਮੇਰੀ ਕਰਮ ਭੂਮੀ ਹੈ ਤੇ ਇਸ ਧਰਤੀ ਤੇ ਜਿਹੜਾ ਨਤਮਸਤਕ ਹੋਣ ਵਾਸਤੇ ਆਇਆ, ਜ਼ਿੰਦਗੀ 'ਚ ਉਹਦੇ ਖਾਲੀ ਝੋਲੀਆਂ ਨਹੀਂ ਗਿਆ, ਹਮੇਸ਼ਾ ਉਹਦੀ ਝੋਲੀ ਭਰੀ ਹੈ, ਚਾਹੇ ਦੇਸ਼ ਦਾ ਕਿੱਡਾ ਮਰਜ਼ੀ ਵੱਡਾ ਨੇਤਾ।
Subscribe to One India channel and never miss an update.